ਜਿਹੜੇ ਢਾਈ ਸਾਲ ਦੀ ਸਰਕਾਰ ਦੇ ਕੀਤੇ ਕੰਮ ਆ, ਇਹ ਉਹਨਾਂ ਤੇ ਇੱਕ ਮੋਹਰ ਹੋਏਗੀ। ਔਰ ਲੋਕ ਵੀ ਸਿਆਣੇ, ਉਹਨਾਂ ਨੂੰ ਵੀ ਪਤਾ ਇਸ ਗੱਲ ਦਾ ਕਿ ਸਰਕਾਰ ਦੇ ਵਿੱਚ ਚੁਣਿਆ ਹੋਇਆ ਨੁਮਾਇੰਦਾ ਅਗਰ ਸਰਕਾਰ ਦਾ ਹੋਏਗਾ ਤਾਂ ਕੰਮ ਜਿਹੜੇ ਡਬਲ ਸਪੀਡ ਨਾਲ ਹੋਣਗੇ, ਅਗਰ ਵਿਰੋਧੀ ਧਿਰ ਦਾ ਆ ਗਿਆ ਤਾਂ ਕੰਮ ਜਿਹੜੇ ਤੁਹਾਡੇ ਉਸ ਤਰੀਕੇ ਨਾਲ ਨਹੀਂ ਹੋ ਪਾਉਂਦੇ ਜਿਵੇਂ ਹੋਣੇ ਚਾਹੀਦੇ ਨੇ। ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਹੋਰਾਂ ਨੇ ਇਹ ਆਪਣੇ ਆਪ ਇੱਕ ਸਟੇਜ ਤੇ ਗੱਲ ਕਹੀ ਸੀਗੀ, ਮੇਰਾ ਬਤੌਰ ਮੁੱਖ ਮੰਤਰੀ ਸ਼ਡਿਊਲ ਬਹੁਤ ਬਿਜ਼ੀ ਹੁੰਦਾ ਔਰ ਪ੍ਰਧਾਨ ਦੀ ਜ਼ਿੰਮੇਵਾਰੀ ਵੀ ਬਹੁਤ ਵੱਡੀ ਹੈ, ਤੇ ਉਹ ਚਾਹੁੰਦੇ ਸੀ ਕਿ ਮੈਂ ਚਾਹੁੰਦਾ ਕਿ ਕੋਈ ਜਿਹੜਾ ਪਾਰਟੀ ਪ੍ਰਧਾਨ ਬਦਲੇ ਔਰ ਮੈਂ ਵੀ ਚਾਹੁੰਦਾ ਕਿ ਇਹ ਇਹ ਤੋਂ ਮੈਂ ਅਸਤੀਫਾ ਦੇ ਦਿਆਂ। ਤੇ ਕੱਲ੍ਹ ਅਮਨ ਅਰੋੜਾ ਜੀ ਜਿਹੜੇ ਨੇ ਉਹ ਨਵੇਂ ਪ੍ਰਧਾਨ ਲਾਏ ਗਏ ਨੇ ਆਮ ਆਦਮੀ ਪਾਰਟੀ ਦੇ। ਮੈਂ ਅਮਨ ਅਰੋੜਾ ਜੀ ਨੂੰ, ਜਿਹੜੇ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਵੀ ਨੇ, ਉਹਨਾਂ ਨੂੰ ਮੁਬਾਰਕਬਾਦ ਦੇਣਾ ਜੀ। ਸ਼ੈਰੀ ਕਲਸੀ ਜੀ ਹੋਰਾਂ ਨੂੰ ਐਕਟਿਵ ਪ੍ਰਧਾਨ ਲਾਇਆ ਨਾਲ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਆਮ ਆਦਮੀ ਪਾਰਟੀ ਜਿਹੜੀ ਹੈ ਅੱਛੇ ਤਰੀਕੇ ਨਾਲ ਜਿਹੜਾ ਸੰਗਠਨ ਦਾ ਕੰਮ ਹੋ ਗਿਆ, ਪੂਰੇ ਪੰਜਾਬ ਦਾ ਜੋ ਸਿਸਟਮ ਹੈ ਸਾਰਾ ਉਹਨੂੰ ਉਹਨੂੰ ਉਹਦੀ ਮੋਨੀਟਰਿੰਗ ਹੁਣ ਹੋਰ ਅੱਛੇ ਤਰੀਕੇ ਨਾਲ ਹੋਏਗੀ। ਦੇਖੋ, ਆਪੋਜੀਸ਼ਨ ਜਿਹੜੀ ਹੁੰਦੀ ਹੈ ਨਾ, ਉਹਨਾਂ ਨੇ ਕੋਈ ਨਾ ਕੋਈ ਤਾਂ ਤਰਕ ਦੇਣੇ ਹੁੰਦਾ ਜੀ, ਕੋਈ ਨਾ ਕੋਈ ਤਾਂ ਉਹਨਾਂ ਨੇ ਆਪਣੀ ਮੀਡੀਆ ਦੇ ਵਿੱਚ ਹਾਜ਼ਰੀ ਲਾਉਣੀ ਹੁੰਦੀ ਹੈ। ਹੋਰ ਕਹਿਣ ਵੀ ਕੀ ਜੀ, ਉਹ ਇਹੀ ਕੁਝ ਕਹਿਣਾ ਹੁੰਦਾ ਉਹਨਾਂ ਨੇ ਜੀ ਕਿ ਜੀ ਹਿੰਦੂ ਪੱਤਾ ਖੇਡਤਾ ਜਾਂ ਇੱਕ ਹਿੰਦੂ ਚਿਹਰੇ ਨੂੰ ਅੱਗੇ ਕਰਤਾ। ਇਹ ਤਾਂ ਪਾਰਟੀ ਦੀ ਆਪਣੀ ਆਪਣੀ ਰਣਨੀਤੀ ਹੁੰਦੀ ਹੈ ਜੀ। ਕੇਪੇਬਲ ਜਿਹੜਾ ਵੀ ਇਨਸਾਨ ਆ, ਅਮਨ ਅਰੋੜਾ ਜੀ ਸਾਡੇ ਸ਼ੁਰੂ ਤੋਂ ਉਹ ਸਾਥੀ ਨੇ ਜਿਹੜੇ ਲਗਾਤਾਰ ਦੋ ਵਾਰ ਐਮ ਐਲ ਏ ਜਿੱਤੇ ਨੇ ਜੀ।
ਇਹ ਡੇਂਗੂ ਹੈ, ਇਹ ਬਹੁਤ ਭਿਆਨਕ ਬਿਮਾਰੀ ਹੈ। ਇਹ ਲਾ ਏਜ਼ ਏਡਸ ਐਜਿਪਟਾਈ ਤੋਂ ਹੁੰਦੀ ਹੈ ਅਤੇ ਇਹਦਾ ਜਿਹੜਾ ਲਾਰਵਾ ਹੁੰਦਾ ਉਹ ਜਿਹੜਾ ਮੱਛਰ ਹੈ, ਉਹ ਸੱਤ ਦਿਨ ਜੇ ਪਾਣੀ ਲਗਾਤਾਰ ਸਾਫ਼ ਪਾਣੀ ਖੜ੍ਹਾ ਰਹੇ ਤਾਂ ਉਸ 'ਚ ਪੈਦਾ ਹੁੰਦਾ।
ਚਾਰ ਜਿਮਨੀ ਚੋਣਾਂ ਜਿਹਦੇ ਵਿੱਚ ਗਿੱਦੜਬਾਹਾ, ਡੇਰਾ ਬਾਬਾ ਨਾਨਕ, ਚੱਬੇਵਾਲ ਤੇ ਬਰਨਾਲਾ, ਚਾਰੇ ਸੀਟਾਂ ਦੇ ਰਿਜ਼ਲਟ ਚੱਲ ਰਹੇ ਨੇ। ਤਿੰਨ ਚਾਰ ਰਾਊਂਡ ਦੀ ਕਾਊਂਟਿੰਗ ਹੋ ਚੁੱਕੀ ਹੈ। ਆਮ ਆਦਮੀ ਪਾਰਟੀ ਦੋ ਸੀਟਾਂ ਦੇ ਅੱਗੇ ਚੱਲ ਰਹੀ ਹੈ, ਗਿੱਦੜਬਾਹਾ ਤੇ ਚੱਬੇਵਾਲ, ਔਰ ਡੇਰਾ ਬਾਬਾ ਨਾਨਕ ਤੋਂ ਵੀ ਅੱਗੇ ਹੈ ਜੀ, ਤੇ ਬਰਨਾਲੇ ਤੋਂ ਵੀ ਬਹੁਤ ਥੋੜ੍ਹਾ ਮਾਰਜਨ ਹੈ। ਔਰ ਇਸ ਉਮੀਦ ਕਰਦੇ ਹਾਂ ਕਿ ਜਿਹੜਾ ਸੰਗਤ ਦਾ ਫਤਵਾ ਹੈ ਉਹ ਸਿਰ ਮੱਥੇ ਪ੍ਰਵਾਨ ਹੈ ਔਰ ਆਮ ਆਦਮੀ ਪਾਰਟੀ ਵੱਡੀ ਲੀਡ ਜਿਹੜੀ ਆ ਪ੍ਰਾਪਤ ਕਰੇਗੀ। ਤੇ ਜਿਹੜੇ ਢਾਈ ਸਾਲ ਦੀ ਸਰਕਾਰ ਦੇ ਕੀਤੇ ਕੰਮ ਆ, ਇਹ ਉਹਨਾਂ ਤੇ ਇੱਕ ਮੋਹਰ ਹੋਏਗੀ। ਔਰ ਲੋਕ ਵੀ ਸਿਆਣੇ, ਉਹਨਾਂ ਨੂੰ ਵੀ ਪਤਾ ਇਸ ਗੱਲ ਦਾ ਕਿ ਸਰਕਾਰ ਦੇ ਵਿੱਚ ਚੁਣਿਆ ਹੋਇਆ ਨੁਮਾਇੰਦਾ ਅਗਰ ਸਰਕਾਰ ਦਾ ਹੋਏਗਾ ਤਾਂ ਕੰਮ ਜਿਹੜੇ ਡਬਲ ਸਪੀਡ ਨਾਲ ਹੋਣਗੇ, ਅਗਰ ਵਿਰੋਧੀ ਧਿਰ ਦਾ ਆ ਗਿਆ ਤਾਂ ਕੰਮ ਜਿਹੜੇ ਤੁਹਾਡੇ ਉਸ ਤਰੀਕੇ ਨਾਲ ਨਹੀਂ ਹੋ ਪਾਉਂਦੇ ਜਿਵੇਂ ਹੋਣੇ ਚਾਹੀਦੇ ਨੇ। ਤੇ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਲੋਕਾਂ ਦਾ ਜਿਹੜਾ ਫਤਵਾ ਸਿਰ ਮੱਥੇ ਆ ਔਰ ਆਮ ਆਦਮੀ ਪਾਰਟੀ ਵੱਡੀ ਜਿੱਤ ਪ੍ਰਾਪਤ ਕਰੇਗੀ।
ਆਮ ਆਦਮੀ ਪਾਰਟੀ ਨੂੰ ਪੰਜਾਬ ਦਾ ਪ੍ਰਧਾਨ ਕਿਉਂ ਬਦਲਣਾ ਪਿਆ?
ਦੇਖੋ, ਕਾਫੀ ਦੇਰ ਤੋਂ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਹੋਰਾਂ ਨੇ ਇਹ ਆਪਣੇ ਆਪ ਇੱਕ ਸਟੇਜ ਤੇ ਗੱਲ ਕਹੀ ਸੀਗੀ, ਮੇਰਾ ਬਤੌਰ ਮੁੱਖ ਮੰਤਰੀ ਸ਼ਡਿਊਲ ਬਹੁਤ ਬਿਜ਼ੀ ਹੁੰਦਾ ਔਰ ਪ੍ਰਧਾਨ ਦੀ ਜ਼ਿੰਮੇਵਾਰੀ ਵੀ ਬਹੁਤ ਵੱਡੀ ਹੈ, ਤੇ ਉਹ ਚਾਹੁੰਦੇ ਸੀ ਕਿ ਮੈਂ ਚਾਹੁੰਦਾ ਕਿ ਕੋਈ ਜਿਹੜਾ ਪਾਰਟੀ ਪ੍ਰਧਾਨ ਬਦਲੇ, ਔਰ ਮੈਂ ਵੀ ਚਾਹੁੰਦਾ ਕਿ ਇਹ ਇਹ ਤੋਂ ਮੈਂ ਅ, ਅਸਤੀਫਾ ਦੇ ਦਿਆਂ ਤਾਂ ਕਿ ਕੋਈ ਐਕਟਿਵ ਵਿਅਕਤੀ ਜਿਹੜਾ ਹੈ ਪੂਰੀ ਪਾਰਟੀ ਦੀਆਂ ਸਰਗਰਮੀਆਂ ਨੂੰ ਹੋਰ ਤੇਜ਼ ਕਰੇ। ਤੇ ਕੱਲ ਅਮਨ ਅਰੋੜਾ ਜੀ ਜਿਹੜੇ ਨੇ ਉਹ ਨਵੇਂ ਪ੍ਰਧਾਨ ਲਾਏ ਗਏ ਨੇ ਆਮ ਆਦਮੀ ਪਾਰਟੀ ਦੇ। ਮੈਂ ਅਮਨ ਅਰੋੜਾ ਜੀ ਨੂੰ, ਜਿਹੜੇ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਵੀ ਨੇ, ਉਹਨਾਂ ਨੂੰ ਮੁਬਾਰਕਬਾਦ ਦੇਣਾ ਜੀ। ਸ਼ੈਰੀ ਕਲਸੀ ਜੀ ਉਹਨਾਂ ਨੂੰ ਐਕਟਿਵ ਪ੍ਰਧਾਨ ਲਾਇਆ ਨਾਲ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਆਮ ਆਦਮੀ ਪਾਰਟੀ ਜਿਹੜੀ ਹੈ ਅ, ਅੱਛੇ ਤਰੀਕੇ ਨਾਲ ਜਿਹੜਾ ਸੰਗਠਨ ਦਾ ਕੰਮ ਹੋ ਗਿਆ, ਪੂਰੇ ਪੰਜਾਬ ਦਾ ਅ, ਜੋ ਸਿਸਟਮ ਹੈ ਸਾਰਾ ਉਹਨੂੰ ਉਹਨੂੰ ਉਹਦੀ ਮੋਨੀਟਰਿੰਗ ਹੁਣ ਹੋਰ ਅੱਛੇ ਤਰੀਕੇ ਨਾਲ ਹੋਏਗੀ। ਭਗਵੰਤ ਮਾਨ ਸਾਹਿਬ ਉਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਆਪਣੀ ਸੇਵਾ ਨਿਭਾਈ ਹੈ ਬਤੌਰ ਪ੍ਰਧਾਨ, ਤੇ ਪਰ ਬਤੌਰ ਮੁੱਖ ਮੰਤਰੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਇਸ ਕਰਕੇ ਅ, ਉਹ ਬਤੌਰ ਮੁੱਖ ਮੰਤਰੀ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾ ਰਿਹਾ ਤੇ ਹੁਣ ਅਮਨ ਅਰੋੜਾ ਜੀ ਤੇ ਸ਼ੈਰੀ ਕਲਸੀ ਜੀ ਆਪਣੀ ਜ਼ਿੰਮੇਵਾਰੀ ਅੱਛੇ ਤਰੀਕੇ ਨਾਲ ਨਿਭਾਉਣਗੇ। ਦੇਖੋ, ਆਪੋਜੀਸ਼ਨ ਜਿਹੜੀ ਹੁੰਦੀ ਹੈ ਨਾ, ਉਹਨਾਂ ਨੇ ਕੋਈ ਨਾ ਕੋਈ ਤਾਂ ਤਰਕ ਦੇਣੇ ਹੁੰਦਾ ਜੀ, ਕੋਈ ਨਾ ਕੋਈ ਤਾਂ ਉਹਨਾਂ ਨੇ ਆਪਣੀ ਮੀਡੀਆ ਦੇ ਵਿੱਚ ਹਾਜ਼ਰੀ ਲਾਉਣੀ ਹੁੰਦੀ ਹੈ। ਹੋਰ ਕਹਿਣ ਵੀ ਕੀ ਜੀ, ਉਹ ਇਹੀ ਕੁਝ ਕਹਿਣਾ ਹੁੰਦਾ ਉਹਨਾਂ ਨੇ ਜੀ ਕਿ ਜੀ ਹਿੰਦੂ ਪੱਤਾ ਖੇਡਤਾ ਜਾਂ ਬ- ਇੱਕ ਹਿੰਦੂ ਚਿਹਰੇ ਨੂੰ ਅੱਗੇ ਕਰਤਾ। ਇਹ ਤਾਂ ਪਾਰਟੀ ਦੀ ਆਪਣੀ ਆਪਣੀ ਰਣਨੀਤੀ ਹੁੰਦੀ ਹੈ ਜੀ। ਕੇਪੇਬਲ ਜਿਹੜਾ ਵੀ ਇਨਸਾਨ ਆ, ਅਮਨ ਅਰੋੜਾ ਜੀ ਸਾਡੇ ਸ਼ੁਰੂ ਤੋਂ ਉਹ ਸਾਥੀ ਨੇ ਜਿਹੜੇ ਅ, ਲਗਾਤਾਰ ਦੋ ਵਾਰ ਐਮਐਲਏ ਜਿੱਤੇ ਨੇ ਜੀ, ਔਰ ਉਹ ਬਹੁਤ ਹੀ ਅੱਛਾ ਤਰੀਕੇ ਨਾਲ ਕੰਮ ਕਰ ਰਹੇ ਆ, ਬੜੇ ਮਿਲਣਸਾਰ ਨੇ। ਔਰ ਅਮਨ ਅਰੋੜਾ ਜੀ ਦੇ ਪ੍ਰਧਾਨ ਬਣਨ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੂਰੇ ਪੰਜਾਬ ਦੇ ਵਿੱਚ ਜ਼ਬਰਦਸਤ ਜਿਹੜਾ ਬੂਮ ਮਿਲੂਗਾ ਜੀ।
ਇਹ ਡੇਂਗੂ ਹੈ, ਇਹ ਬਹੁਤ ਭਿਆਨਕ ਬਿਮਾਰੀ ਹੈ। ਇਹ ਲਾ ਏਜ਼ ਏਡਸ ਐਜਿਪਟਾਈ ਤੋਂ ਹੁੰਦੀ ਹੈ ਅਤੇ ਇਹਦਾ ਜਿਹੜਾ ਲਾਰਵਾ ਹੁੰਦਾ ਉਹ ਜਿਹੜਾ ਮੱਛਰ ਹੈ, ਉਹ ਸੱਤ ਦਿਨ ਜੇ ਪਾਣੀ ਲਗਾਤਾਰ ਸਾਫ਼ ਪਾਣੀ ਖੜ੍ਹਾ ਰਹੇ ਤਾਂ ਉਸ 'ਚ ਪੈਦਾ ਹੁੰਦਾ। ਇਸ ਕਰਕੇ ਅਸੀਂ ਜਿਹੜਾ ਹੈਗਾ ਹਰ ਸ਼ੁੱਕਰਵਾਰ ਵਾਰ ਕਰਦੇ ਹਾਂ ਅਤੇ ਵੀ ਜਾ ਕੇ ਹਰ ਇੱਕ 'ਤੇ ਸਾਡੀਆਂ ਟੀਮਾਂ ਚੈੱਕ ਕਰਦੀਆਂ ਨੇ। ਪਰੰਤੂ ਜਿਹੜਾ ਹੁਣ ਇੱਕ ਹਫ਼ਤੇ ਤੋਂ ਸਾਡੀ ਜਿਹੜੀ ਹੈਗੀ ਹੈ, ਮੰਡੇ ਤੋਂ ਪਿਛਲੀ ਪੱਚੀ ਤਰੀਕ ਆਪਣੀ ਲਗਾਤਾਰ ਚੱਲ ਰਹੀ ਹੈ ਅਠਾਰਾਂ ਤਰੀਕ ਤੋਂ, ਇਹ ਅੱਜ ਅਸੀਂ ਅੱਜ ਤੱਕ ਪੂਰੀ ਕਰ ਰਹੇ ਹਾਂ ਵੀ ਰੋਜ਼ ਹੀ ਅਸੀਂ ਚੈੱਕ ਕਰ ਰਹੇ ਹਾਂ, ਕਿਉਂਕਿ ਜਿਹੜਾ ਹੈਗਾ ਡੇਂਗੂ ਦੀ ਜਦੋਂ ਮਾਈਲਡ ਫੀਵਰ ਹੈ ਤਾਂ ਠੀਕ ਹੈ, ਜਦੋਂ ਹੈਮਰੇ।